ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਣੀ ਗਾਥਾ ਹੈ, ਉਹ ਇਤਿਹਾਸ ਦੇ ਵਿੱਚੋਂ ਆ। 1704 ਦੇ ਵਿੱਚ ਜਦੋਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਤੋਂ ਹੋਰ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ ਜਦੋਂ ਦੀਨੇ ਕਾਂਗੜ ਆ ਕੇ ਜ਼ਫਰਨਾਮਾ ਸਾਹਿਬ ਲਿਖਦੇ ਆ। ਇਹ ਜਿਹੜਾ ਜ਼ਫਰਨਾਮਾ ਸਾਹਿਬ ਵੀ ਆ, ਇਹਦਾ ਇਤਿਹਾਸ ਵੀ ਆਪਾਂ ਫਿਰ ਕਿਸੇ ਦਿਨ ਤੁਹਾਡੇ ਨਾਲ ਸਾਂਝਾ ਕਰਾਂਗੇ। ਇਹ ਦੀਨੇ ਕਾਂਗੜ ਦੇ ਨੇੜੇ ਇੱਕ ਪਿੰਡ ਆ ਦਿਆਲਪੁਰਾ ਭਾਈ ਕਾ, ਜ਼ਫਰਨਾਮਾ ਸਾਹਿਬ ਉੱਥੇ ਗੁਰਦੁਆਰਾ ਵੀ ਬਣਿਆ ਹੋਇਆ। ਉਸ ਤੋਂ ਬਾਅਦ ਜਦੋਂ ਦੀਨੇ ਕਾਂਗੜ ਤੋਂ ਗੁਰੂ ਸਾਹਿਬ ਪਿੰਡ ਜਲਾਲ, ਗੁਰੂਸਰ ਤੇ ਭਗਤੇ ਆਉਂਦੇ ਆ। ਇਤਿਹਾਸ ਦੇ ਮੁਤਾਬਕ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭਗਤੇ ਦੇ ਵਿੱਚ 3 ਦਿਨ ਰਹਿੰਦੇ ਆ। 3 ਦਿਨ ਰਹਿ ਕੇ ਜਦੋਂ ਫਿਰ ਲਾਗੇ ਪਿੰਡ ਆ ਮਲੂਕਾ, ਕੋਠਾ ਗੁਰੂ ਕਾ, ਇਹ ਪਿੰਡਾਂ ਦੇ ਵਿੱਚ ਜਾਂਦੇ ਆ। ਉਸ ਤੋਂ ਬਾਅਦ ਭਗਤੇ ਦੇ ਵਿੱਚੋਂ ਆਪਣੇ ਪੂਰੇ ਜਥੇ ਦੇ ਨਾਲ, ਆਪਣੇ ਵਹੀਰ ਦੇ ਨਾਲ ਜਦੋਂ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜਿਹੜਾ ਸਰਹੰਦ ਦਾ ਵਜ਼ੀਰ ਆ, ਉਹਨੂੰ ਵੀ ਖਬਰ ਪਹੁੰਚ ਗਈ ਕਿ ਮਾਲਵੇ ਦੇਸ਼ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀਨਾ ਕਾਂਗੜ ਦੇ ਵਿੱਚ ਸਹੀ ਸਲਾਮਤ ਹੈ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਖੁਦ ਜਾਣਦੇ ਸੀ ਨਾ ਵੀ ਉਹਨਾਂ ਨੂੰ ਪਤਾ ਸੀ ਵੀ ਮੁਗਲਾਂ ਨੇ ਤਾਂ ਹਮਲਾ ਕਰਨਾ ਹੀ ਕਰਨਾ। ਤੇ ਗੁਰੂ ਪਾਤਸ਼ਾਹ ਜੀ ਪਿੰਡਾਂ ਦੇ ਵਿੱਚੋਂ ਸਿੰਘਾਂ ਨੂੰ ਇਕੱਠੇ ਕਰਕੇ, ਉਹਨਾਂ ਨੂੰ ਸਿੰਘ ਸਜਾ ਕੇ, ਅੰਮ੍ਰਿਤ ਛਕਾ ਕੇ ਸਾਰੇ, ਉਹਨਾਂ ਨੂੰ ਪਤਾ ਸੀ ਮੈਨੂੰ ਇੱਕ ਹੋਰ ਜੰਗ ਲੜਨੀ ਪੈਣੀ ਹੈ, ਇੱਕ ਯੁੱਧ ਹੋਰ ਹੋਣਾ, ਤੇ ਉਹਦੇ ਲਈ ਉਹ ਬਸ ਇੱਕ ਜਗ੍ਹਾ ਹੀ ਦੇਖਣੀ ਸੀ ਉਹਨਾਂ ਨੇ ਵਧੀਆ। ਉਹ ਜਗ੍ਹਾ ਦੀ ਤਲਾਸ਼ ਦੇ ਵਿੱਚ ਫਿਰ ਜਦੋਂ ਦੀਨਾ ਕਾਂਗੜ ਤੋਂ ਨਿਕਲਦੇ ਆ ਨਾ, ਫਿਰ ਭਗਤੇ ਆਉਂਦੇ ਆ। ਭਗਤੇ 3 ਦਿਨਾਂ ਦੇ ਪੜਾਅ ਤੋਂ ਬਾਅਦ ਜਦੋਂ ਉੱਥੋਂ ਆਪਣੇ ਵਹੀਰ ਦੇ ਨਾਲ ਤੁਰਦੇ ਆ, ਤੇ ਭਗਤੇ ਤੋਂ ਲਗਭਗ 2-2.5 ਕਿਲੋਮੀਟਰ ਤੇ ਵਿੱਥ ਤੇ ਇੱਕ ਸਥਾਨ ਆਉਂਦਾ ਗੰਡੂ, ਉਹਦਾ ਨਾਂ ਗੰਡੂ। ਵੈਸੇ ਦੱਸਣ ਦੇ ਮੁਤਾਬਕ ਜੋ ਵੱਡੇ ਵਡੇਰਿਆਂ ਦਾ ਦੱਸਿਆ ਹੋਇਆ ਇਤਿਹਾਸ ਹੈ, ਜਾਂ ਆਪਾਂ ਕਹਿ ਦਈਏ ਲੋਕ ਇਤਿਹਾਸ ਹੈ, ਉਹਦੇ ਦੱਸਣ ਦੇ ਮੁਤਾਬਕ ਇਹ ਹੈ ਕਿ ਜਿਹੜਾ ਗੰਡੂ ਇੱਕ ਰਾਜਾ ਸੀ, ਉਹਦਾ ਨਾਮ ਸੀ ਗੰਡੂ। ਗੰਡੂ ਇੱਕ ਰਾਜਾ ਸੀ ਤੇ ਜਿਹੜੀ ਇਹ ਗੰਡੂ ਆ, ਇਹ ਰਾਜਧਾਨੀ ਸੀ। ਇੱਥੇ ਇੱਕ ਉਹਦਾ ਪੂਰੀ ਰਾਜਧਾਨੀ, ਜਾਣੀ ਉਹਦਾ ਪਿੰਡ ਪੂਰਾ ਥੇਹ ਹੋਇਆ। ਥੇਹ ਦਾ ਮਤਲਬ ਵੀ ਉੱਜੜਿਆ ਹੋਇਆ ਹੈ। ਇਹ ਮੈਂ ਕਹਿੰਦਾ ਵੀ ਜਦੋਂ ਆਪਾਂ ਇਹ ਕਹਿੰਦੇ ਨਾ ਵੀ ਉੱਜੜਿਆ ਹੋਵੇ, ਇੱਕ ਸਾਡੇ ਦੇਖਣ ਜੇ ਦੀ ਗੱਲ ਆ ਵੀ ਅਸੀਂ ਆ ਪਿੰਡਾਂ ਦੇ ਰਹਿਣ ਵਾਲੇ ਆ, ਕਿਉਂਕਿ ਜਿਹੜਾ ਉਹ ਸਥਾਨ ਆ ਨਾ ਗੰਡੂਸਰ, ਉਹ ਚਾਰ ਪਿੰਡਾਂ ਦੀ ਹੱਦ ਤੇ ਆ। ਚਾਰ ਪਿੰਡ ਉਹਨੂੰ ਲੱਗਦੇ ਆ, ਭਗਤਾ ਭਾਈ ਕਾ, ਸਰੀਏ ਵਾਲਾ, ਬੁਰਜ ਥਰੋੜ ਤੇ ਕੋਠਾ ਗੁਰੂ ਕਾ। ਚੌਂ ਪਿੰਡਾਂ ਦੀ ਹੱਦ ਤੇ ਵਿਚਾਲੇ ਹੈ, ਬਿਲਕੁਲ ਇਹ ਸੈਂਟਰ ਦੇ ਵਿੱਚ ਹੈ ਇੱਥੇ। ਤੇ ਅਸੀਂ ਆਪਣੀ ਸੁਰਤ 'ਚ ਵੀ ਦੇਖਦੇ ਹੁੰਦੇ ਸੀ ਪੁਰਾਣੇ ਟਾਈਮ ਤੇ, ਅੱਜ ਤੋਂ ਮਤਲਬ 40-45 ਸਾਲ ਪਹਿਲਾਂ ਲਾ ਲਓ ਤੁਸੀਂ, 30-35 ਸਾਲ ਪਹਿਲਾਂ ਕਈ ਵਾਰੀ ਹਲ ਚਲਾਉਣੇ ਉੱਥੇ ਪੈਲੀਆਂ ਤੇ ਨਾ, ਉੱਥੋਂ ਕਈ ਵਾਰੀ ਪੁਰਾਣੇ ਭਾਂਡੇ ਵੀ ਨਿਕਲਦੇ ਰਹੇ ਆ। ਇਹ ਦੇਖਣ ਦੀ ਗੱਲ ਆ। ਚਲੋ ਆਓ ਆਪਾਂ ਉਸੇ ਬੰਦ ਤੇ ਆਉਂਦੇ ਆ। ਤੇ ਗੁਰੂ ਗੋਬਿੰਦ ਸਿੰਘ ਜੀ ਉੱਥੇ ਆ ਕੇ ਜਦੋਂ ਗੰਡੂਸਰ ਰੁਕਦੇ ਆ ਨਾ, ਕੁਛ ਸਮੇਂ ਦੇ ਲਈ ਪੜਾਅ ਕੀਤਾ। ਤੇ ਕਹਿੰਦੇ ਜਿਹੜਾ ਉਹ ਉੱਥੋਂ ਦਾ ਰਾਜਾ ਸੀ, ਉਹ ਮਰ ਗਿਆ ਸੀ, ਪਰ ਇੱਕ ਮੋਹ ਦੇ ਕਾਰਨ ਉਹ ਤਿੱਤਰ ਦੀ ਜੂਨੀ ਦੇ ਵਿੱਚ ਭਟਕ ਰਿਹਾ ਸੀ। ਤੇ ਤਿੱਤਰ ਜਦੋਂ ਬੋਲਿਆ ਨਾ, ਤੇ ਗੁਰੂ ਪਾਤਸ਼ਾਹ ਜੀ ਤਾਂ ਹੁਣ ਅੰਤਰਜਾਮੀ ਆ ਨਾ, ਉਹ ਤਾਂ ਸਮਝਦੇ ਸੀ ਇਹ ਗੱਲਾਂ ਨੂੰ। ਤੇ ਉਹਨਾਂ ਨੇ ਆਪਣੇ ਸਿੰਘਾਂ ਨੂੰ ਕਿਹਾ ਵੀ ਸਿੰਘੋ, ਇਹ ਜਿਹੜਾ ਤਿੱਤਰ ਆ ਨਾ, ਇੱਕ ਰਾਜਾ ਹੈ ਤੇ ਆਪਣੀ ਇੱਕ ਜੂਨੀ ਭੁਗਤ ਰਿਹਾ, ਤੇ ਅੱਜ ਆਪਾਂ ਇਹਨੂੰ ਮੁਕਤੀ ਦੇਣੀ ਹੈ। ਤੇ ਉਹਨਾਂ ਨੇ, ਗੁਰੂ ਪਾਤਸ਼ਾਹ ਜੀ ਨੇ ਕਿਹਾ ਆਪਣੇ ਸਿੰਘਾਂ ਨੂੰ, ਜਾਓ, ਕਹਿੰਦੇ ਵੀ ਸਿੰਘੋ, ਤਿੱਤਰ ਫੜ ਕੇ ਲਿਆਓ। ਤੇ ਗੁਰੂ ਪਾਤਸ਼ਾਹ ਜੀ ਨੂੰ ਸਿੰਘਾਂ ਨੇ ਕਿਹਾ, ਮਹਾਰਾਜ ਸੱਚੇ ਪਾਤਸ਼ਾਹ, ਕਿਤੇ ਤਿੱਤਰ ਉੱਡ ਹੀ ਨਾ ਜਾਵੇ। ਉਹ ਕਹਿੰਦਾ, ਨਹੀਂ ਵੀ ਤੁਸੀਂ ਜਾਓ, ਇਹਦੀ ਇੱਕ ਅੱਖ ਵੀ ਖਰਾਬ ਆ ਖੱਬੀ ਸਾਈਡ ਤੋਂ, ਇਹ ਉੱਡੇਗਾ ਨਹੀਂ। ਚਲੋ ਮਹਾਰਾਜ ਦੀ ਇੱਕ ਬੋਲ ਆ ਉਹਨਾਂ ਦੇ, ਜਿਵੇਂ ਉਹਨਾਂ ਨੂੰ ਭਾਣਾ ਉਹਨਾਂ ਦਾ ਨਾ, ਜਦੋਂ ਗੁਰੂ ਨੇ ਆਪਣੀ ਰਸਨਾ, ਪਵਿੱਤਰ ਰਸਨਾ ਤੋਂ ਹੀ ਕਹਿਤਾ ਵੀ ਨਹੀਂ ਉੱਡੇਗਾ ਤੇ ਨਹੀਂ ਉੱਡੇਗਾ। ਹੁਣ ਜਿਹੜੇ ਤਾਂ ਸਰਧਾਵਾਨ ਆ ਉਹ ਮੰਨਣਗੇ ਇਹ ਚੀਜ਼ ਨੂੰ, ਜੇ ਕੋਈ ਤਰਕ ਬੁੱਧੀ ਵਾਲਾ ਉਹ ਵੀਰ ਦੀ ਗੱਲ ਅਲੱਗ ਹੈ। ਚਲੋ ਠੀਕ ਹੈ, ਦੁਨੀਆ ਬਹੁਤ ਵੱਡੀ ਹੈ ਤੇ ਸਾਰੇ ਲੋਕ ਇੱਕ ਜੈਸੇ ਨਹੀਂ ਹੈ। ਖੈਰ, ਗੁਰੂ ਨੇ ਕਿਹਾ, ਜਾਓ ਸਿੰਘੋ, ਤੁਸੀਂ ਤਿੱਤਰ ਨੂੰ ਫੜ ਕੇ ਲੈ ਕੇ ਆਓ। ਤਿੱਤਰ ਨੂੰ ਫੜ ਕੇ ਲਿਆਂਦਾ ਤੇ ਉੱਥੇ ਫਿਰ ਬਾਜ ਤੋਂ ਉਹ ਤਿੱਤਰ ਦਾ ਸ਼ਿਕਾਰ ਕਰਾ ਕੇ ਉਹਨੂੰ ਮੁਕਤੀ ਪ੍ਰਦਾਨ ਕੀਤੀ। ਤੇ ਅੱਜ ਉਸ ਸਥਾਨ ਤੇ ਗੰਡੂਸਰ ਗੁਰਦੁਆਰਾ ਬਣਿਆ ਹੈ। ਦਸਵੇਂ ਪਾਤਸ਼ਾਹ ਜੀ ਦੀ ਚਰਨ ਛੋਹ ਧਰਤੀ ਹੈ। ਇੱਕ ਇਤਿਹਾਸਕ ਗੁਰਦੁਆਰਾ, ਜਿੱਥੇ ਬੁੱਢਾ ਦਲ ਦੇ ਜੋ ਕੁਛ ਖਾਲਸੇ ਸਿੰਘ ਆ, ਉੱਥੇ ਜਿਹੜੇ ਸੇਵਾ ਕਰਦੇ ਆ, ਉਹਨਾਂ ਦਾ ਜਿਹੜੇ ਸਿੰਘ ਆ ਵਿੱਚੋਂ ਉੱਥੇ ਕਈ ਵਾਰੀ ਆਪ ਵੀ ਬੁੱਢਾ ਦਲ ਵਾਲੇ ਬਹੁਤ ਸਾਰੇ ਸਿੰਘ ਉੱਥੇ ਆਉਂਦੇ ਆ, ਛਾਉਣੀ ਆ ਇੱਕ, ਆ ਕੇ ਰੁਕਦੇ ਵੀ ਆ। ਤੇ ਉੱਥੇ ਹੁਣ ਬਾਬਾ ਜੋਗਾ ਸਿੰਘ ਜੀ ਹੁਣ ਉੱਥੇ ਸੇਵਾ ਵੀ ਕਰ ਰਹੇ ਆ। ਤੇ ਮੈਂ ਕਹਿੰਦਾ ਲੋਕ ਬੜੀ ਉੱਥੇ ਸੰਗਤ ਆ ਜਿਹੜੀ ਸਰਧਾ ਤੇ ਪ੍ਰੇਮ ਲਾਇਕ ਆਪਣੀ ਇੱਕ ਭਾਵਨਾ ਲੈ ਕੇ ਆਉਂਦੇ ਆ। ਤੇ ਵੈਸੇ ਤਾਂ ਚਲੋ ਗੁਰੂ ਗ੍ਰੰਥ ਸਾਹਿਬ ਕਿਤੇ ਵੀ ਪ੍ਰਕਾਸ਼ ਆ, ਹਰੇਕ ਜਗ੍ਹਾ ਹੀ ਸ਼ਕਤੀ ਵਾਪਰਦੀ ਹੈ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ, ਪਰ ਇਹ ਤਾਂ ਫਿਰ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਧਰਤੀ, ਉਹ ਚਰਨ ਛੋਹ ਧਰਤੀ ਹੈ, ਜਿੱਥੇ ਮਾਲਵੇ ਦੇ ਵਿੱਚ ਤਾਂ ਬਹੁਤ ਗੁਰੂ ਗੋਬਿੰਦ ਸਿੰਘ ਜੀ ਦਾ ਸਾਰੇ ਇਲਾਕੇ ਜਿੰਨੇ ਪਿੰਡ ਆ, ਇਸ ਤੋਂ ਬਾਅਦ ਸਾਡੇ ਪਿੰਡ ਤੋਂ, ਸਰੀਏ ਵਾਲੇ ਪਿੰਡ ਤੋਂ ਬਾਅਦ ਇੱਕ ਡੋਡ ਪਿੰਡ ਆਉਂਦਾ, ਉੱਥੇ ਮਹਾਰਾਜ ਜੀ ਦਾ ਪਵਿੱਤਰ ਚਰਨਾਂ ਦਾ ਜੋੜਾ ਪਿਆ। ਇੱਕ ਦੋ ਦਿਨਾਂ 'ਚ ਮੈਂ ਉਹਦੇ ਇਤਿਹਾਸ ਬਾਰੇ ਵੀ ਤੁਹਾਨੂੰ ਜ਼ਰੂਰ ਚਾਨਣਾ ਪਾਵਾਂਗਾ। ਤੇ ਅੱਜ ਇਹ ਜਿਹੜਾ ਆਪਾਂ ਗੰਡੂਸਰ ਗੁਰਦੁਆਰਾ ਚੌਂ ਪਿੰਡਾਂ ਦੀ ਹੱਦ ਤੇ ਬਣਿਆ ਹੋਇਆ, ਇਹਦੇ ਬਾਰੇ ਆਪਾਂ ਤੁਹਾਨੂੰ ਦੱਸਿਆ। ਕਦੇ ਵੀ ਤੁਸੀਂ ਇੱਧਰ ਮਾਲਵੇ ਦੀ ਧਰਤੀ ਤੇ ਆਓ ਤੇ ਇਹ ਇੱਕ ਜ਼ਫਰਨਾਮਾ, ਜਦੋਂ ਲੋਹਗੜ੍ਹ ਗੁਰਦੁਆਰਾ ਆਪਣੇ ਦੀਨੇ ਕਾਂਗੜ ਦੇ ਵਿੱਚ ਆ ਤੇ ਦਿਆਲਪੁਰਾ ਭਾਈ ਕੇ, ਜਿੱਥੇ ਦਿਨ ਦੇ ਸਮੇਂ 'ਚ ਗੁਰੂ ਗੋਬਿੰਦ ਸਿੰਘ ਰੁਕਦੇ ਸੀ, ਉੱਥੇ ਜ਼ਫਰਨਾਮਾ ਲਿਖਿਆ ਗਿਆ। ਉਸ ਤੋਂ ਬਾਅਦ ਭਗਤਾ ਭਾਈ ਕਾ, ਇਹ ਵੀ ਇੱਕ ਧਰਤੀ ਇਤਿਹਾਸਕ ਧਰਤੀ ਆ, ਕੋਠਾ ਗੁਰੂ ਕਾ ਹੋਇਆ ਹੈ। ਸਾਰੇ ਪਿੰਡਾਂ ਦਾ ਇੱਕ ਬਹੁਤ ਇਤਿਹਾਸ ਸਥਾਨ ਆ, ਸਾਰੇ ਪਿੰਡ ਹੀ ਇੱਕ ਪਵਿੱਤਰ ਮੰਨੇ ਜਾਂਦੇ ਆ ਕਿ ਗੁਰੂ ਆਪ ਆਉਂਦੇ ਰਹੇ ਇੱਥੇ ਇਹ ਪਿੰਡਾਂ ਦੇ ਵਿੱਚ। ਤੇ ਅੱਜ ਮੇਰਾ ਇੰਨਾ ਕੁ ਇਤਿਹਾਸ ਸੀ ਤੇ ਮੈਨੂੰ ਉਮੀਦ ਆ ਤੁਸੀਂ ਜ਼ਰੂਰ ਪਸੰਦ ਕਰੋਗੇ। ਮੈਂ ਇੱਕ ਤੁਹਾਡੇ ਤੋਂ ਉਮੀਦ ਰੱਖਦਾ ਕਿ ਮੈਂ ਜਿੰਨੀ ਕੁ ਮੈਨੂੰ ਨੌਲੇਜ ਮਿਲਦੀ ਹੈ, ਜਾਣਕਾਰੀ, ਇਨਫੋਰਮੇਸ਼ਨ ਮੈਂ ਇਕੱਠੀ ਕਰਦਾ, ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਦਾ ਰਹਿੰਦਾ। ਕਿਰਪਾ ਕਰਿਆ ਕਰੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤਾਂ ਨਾਲ ਵੈਰ ਕਮਾਵੰਦੇ, ਦੁਸ਼ਟਾਂ ਨਾਲ ਮੋਹ ਪਿਆਰ।